ਮੈਂ ਬਲਜੀਤ ਸਿੰਘ ਕਾਂਜਲੀ, ਤੁਸੀਂ ਦੇਖ ਰਹੇ ਹੋ UPI News. ਅੱਜ ਤੁਹਾਨੂੰ ਉਹ ਸਥਾਨ ਦਿਖਾਉਂਦੇ ਆ ਜਿਹਦਾ ਕਿ ਸ਼ਹਿਰ ਦੇ ਵਿੱਚ ਕਾਫੀ ਉੱਥੋਂ ਗੱਡੀਆਂ ਲੰਘਦੀਆਂ। ਇਹ ਹੈਗਾ ਕਾਂਜਲੀ ਰੋਡ। ਕਾਂਜਲੀ ਰੋਡ ਤੇ ਸਰ ਇਹ ਤੇ ਇੱਕ ਸਾਈਡ ਦਿਖਾਉਂਦੇ ਆ ਮਾਡਲ ਟਾਊਨ। ਮੈਂ ਕਹਿਣਾ ਮੈਂ ਕਹੂੰਗਾ ਮਾਡਲ ਟਾਊਨ ਦਿਖਾਉਣ। ਇੱਕ ਸਾਈਡ ਤੇ ਮਾਡਲ ਟਾਊਨ ਹੈ, ਉਹਦੇ ਬਿਲਕੁਲ ਸਾਹਮਣੇ ਰਤਨ ਰੈਜ਼ੀਡੈਂਸੀ ਆ ਹੋਟਲ, ਜੋ ਕਿ ਕਾਫੀ ਮਸ਼ਹੂਰ ਆ। ਹੋਰ ਇਸ ਦੇ ਨਾਲ ਹੀ ਇਸ ਦੇ ਨਾਲ ਹੀ ਚੱਲਦੇ ਆ ਇਸੇ ਵਾਕੇ ਬਿਲਕੁਲ ਕਾਂਗੋ ਕੈਸਲ ਉੱਪਰ ਅਲਟੀਮੇਟ ਜਿਮ ਆ। ਇਹ ਉਹ ਸਥਾਨ ਆ ਜਿੱਥੇ ਕਿ ਲੋਕ ਕਾਫੀ ਮੁੰਡੇ ਕੁੜੀਆਂ ਜਿਮ ਵਾਸਤੇ ਇੱਥੇ ਆਉਂਦੇ ਨੇ। ਹੋਰ ਤੁਹਾਨੂੰ ਦਿਖਾਉਣੇ ਆ ਇਹਦੇ ਬਿਲਕੁਲ ਸਾਹਮਣੇ ਜੋ ਕਾਫੀ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਸੜਕ ਦੇ ਵਿੱਚ ਟੋਏ ਪਏ ਹੋਏ ਨੇ। ਪਹਿਲਾਂ ਇੱਕ ਵਾਰ ਰਿਪੇਅਰ ਕੀਤੀ ਸੀ, ਪਰ ਉਸ ਦੇ ਬਾਵਜੂਦ ਵੀ ਇਹ ਰਿਪੇਅਰ ਨਹੀਂ ਹੋ ਸਕਿਆ। ਸੋ ਰਾਹਗੀਰਾਂ ਨੂੰ ਇੱਥੇ ਬੜੀ ਮੁਸ਼ਕਲ ਆਉਂਦੀ ਆ। ਅਸੀਂ ਇੱਥੇ ਆਉਣ ਜਾਣ ਵਾਲੇ ਰਾਹਗੀਰਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ ਵਾ। ਤਾਂ ਦੇਖੋ, ਲੋਕ ਜਾ ਰਹੇ ਨੇ, ਬਹੁਤ ਮੁਸ਼ਕਲ ਨਾਲ ਇੱਥੋਂ ਲੋਕ ਲੰਘਦੇ ਪਏ ਨੇ। ਲੋਕ ਬੜੀ ਸਾਵਧਾਨੀ ਨਾਲ ਬਹੁਤ ਸਾਈਡ ਤੋਂ ਜਾ ਰਹੇ ਨੇ। ਉਹ ਉਹਨਾਂ ਨੂੰ ਇਹ ਨਹੀਂ ਪਤਾ ਇੱਥੇ ਵੀ ਕਿੰਨਾ ਟੋਆ ਹੈ, ਕਿੰਨਾ ਨਹੀਂ ਹੈ। ਇੱਥੇ ਲਾਈਟ ਵੀ ਨਹੀਂ ਹੈ ਜਿਸ ਦੇ ਘਰ ਚੱਲਦੇ ਆ, ਇੱਥੇ ਨਹੀਂ ਪਤਾ ਲੱਗਦਾ ਕਿ ਇੱਥੇ ਕਿੰਨਾ ਵੱਡਾ ਟੋਇਆ ਹੋਊਗਾ। ਸੋ ਸਾਨੂੰ ਸਵੇਰ ਦੇ ਇੱਥੇ ਅੱਜ ਕਾਫੀ ਫੋਨ ਆ ਰਹੇ ਸੀ ਵੀ ਇੱਥੇ ਆ ਕੇ ਤੁਸੀਂ ਇਸ ਚੀਜ਼ ਨੂੰ ਦੇਖੋ ਵੀ ਸਰਕਾਰ ਤੱਕ ਸਾਡੀ ਗੱਲ ਪਹੁੰਚਾਓ। ਸੋ ਅੱਜ ਅਸੀਂ ਛੁੱਟੀ ਹੋਣ ਕਰਕੇ ਥੋੜਾ ਆਪਣੇ ਰੁਝੇਵੇਂ ਵੀ ਕਾਫੀ ਸੀ, ਤੇ ਹੁਣ ਟਾਈਮ ਲੱਗਾ, ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਇੱਥੇ ਲੋਕ ਮੌਜੂਦਾ ਮੌਜੂਦ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬਿਲਕੁਲ ਲਾਗੇ ਆ ਕੇ, ਨਜ਼ਦੀਕ ਆ ਕੇ ਟੋਏ ਨੂੰ ਦਿਖਾਉਣ ਵੀ ਇੱਥੇ ਲੋਕ ਕਿਸ ਤਰ੍ਹਾਂ ਕਿੱਦਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖੋ, ਲੋਕ ਬਿਲਕੁਲ ਤਿਆਰ ਹੋ ਕੇ ਆਉਂਦੇ ਨੇ ਘਰ ਦੇ ਵਿੱਚੋਂ, ਜਦੋਂ ਵੀ ਕੋਈ ਗੱਡੀ ਉੱਥੋਂ ਲੰਘਦੀ ਆ ਵੀ ਉਹਦੇ ਛਿੱਟੇ ਉਹਨਾਂ ਲੋਕਾਂ ਦੇ ਉੱਪਰ ਪੈਂਦੇ ਆ। ਸੋ ਕਾਫੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਪਿਛਲੇ ਕਾਫੀ ਦਿਨਾਂ ਤੋਂ ਇਹੀ ਹਾਲ ਹੈ ਇਸ ਤੇ। ਸੋ ਲੋਕਾਂ ਦੀ ਪ੍ਰਸ਼ਾਸਨ ਦੇ ਕੋਲੋਂ ਮੰਗ ਆ ਕਿ ਇਸ ਨੂੰ ਬਹੁਤ ਜਲਦ ਠੀਕ ਕੀਤਾ ਜਾਵੇ। ਸੋ ਇੱਥੇ ਲੋਕ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ੍ਰੀ ਅਕਾਲ ਭਾਜੀ। ਧੰਨਵਾਦ ਭਾਜੀ।
ਇਹ ਦੇਖੋ ਤੁਹਾਡੇ ਸਾਹਮਣੇ ਟੋਇਆ ਕਿ ਕਿੰਨੇ ਦਿਨਾਂ ਤੋਂ ਕ- ਹੈ?
ਭਾਜੀ, ਬਹੁਤ ਟਾਈਮ ਹੋ ਗਿਆ, ਸਹੀ ਹੋ ਨਹੀਂ ਹੋ ਰਿਹਾ।
ਅੱਛਾ ਜੀ।
ਹਾਂ, ਬਹੁਤ ਖਰਾਬ ਸਿਚੁਏਸ਼ਨ ਹੈ ਇੱਥੇ।
ਵੇਖ ਹੀ ਰਹੇ ਹੋ ਤੁਸੀਂ ਗੱਡੀਆਂ ਹੁਣ ਕਿੱਦਾਂ ਜੰਪ ਕਰ ਕਰਕੇ ਜਾ ਰਹੀ।
ਦੇਖੋ, ਹੁਣ ਤਾਂ ਪਾਣੀ ਦਾ ਥੋੜਾ ਵਹਾਅ ਘੱਟ ਹੈ, ਸਵੇਰ ਦਾ ਪਾਣੀ ਬਹੁਤ ਜ਼ਿਆਦਾ ਦੇਖਿਆ ਜਾਂਦਾ ਤਾਂ ਪਾਣੀ ਕਾਫੀ ਜਮ੍ਹਾਂ ਹੁੰਦਾ, ਤੋਂ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ ਇੱਥੇ?
ਪ੍ਰਸ਼ਾਸਨ ਕੋਲੋਂ ਆਹੀ ਮੰਗ ਕਰਦੇ ਆ ਵੀ ਆ ਜਲਦੀ ਤੋਂ ਜਲਦੀ ਸਹੀ ਕਰੀ ਜਾਵੇ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕ ਮੌਜੂਦ ਨੇ, ਉਹਨਾਂ ਦਾ ਵੀ ਇਹ ਕਹਿਣਾ ਵਾ ਕਿ ਇਸ ਨੂੰ ਜਲਦੀ ਤੋਂ ਜਲਦ ਠੀਕ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦੇਖੋ ਗੱਡੀ ਕਿਸ ਤਰ੍ਹਾਂ ਇੱਥੇ ਪਾਣੀ ਦੇ ਛਿੱਟੇ ਪੈ ਰਹੇ ਨੇ, ਲੋਕ ਕਿੰਨੇ ਪਰੇਸ਼ਾਨ ਨੇ। ਗੱਡੇ ਵੀ ਇਹ ਮੇਨ ਰੋਡ ਹੈ, ਇੱਥੋਂ ਕਾਫੀ ਟ੍ਰੈਫਿਕ ਚੱਲ ਰਹੀ ਆ। ਸੋ ਕਈ ਵਾਰ ਲਾਗੇ ਆ ਕੇ ਪਤਾ ਲੱਗਦਾ, ਜੇ ਡੇਲੀ ਆਉਂਦੇ ਨੇ ਪਤਾ ਵੀ ਇੱਥੇ ਟੋਆ ਹੈਗਾ, ਜਿਹੜੇ ਵਿਚਾਰੇ ਕਦੇ ਕਦੇ ਆਉਂਦੇ ਆ ਉਹਨਾਂ ਵਾਸਤੇ ਤਾਂ ਬਹੁਤ ਮੁਸ਼ਕਲ ਆ। ਬਿਲਕੁਲ ਲਾ- ਨਜ਼ਦੀਕ ਆ ਕੇ ਬ੍ਰੇਕ ਲਾਉਣੀ ਪੈਂਦੀ ਆ, ਜਿਸ ਦੇ ਨਾਲ ਵੀ ਕਾਫੀ ਦੂਰ ਤੱਕ ਇਹਦੇ ਛਿੱਟੇ ਵੀ ਪੈਂਦੇ ਆ।
ਲੋਕ ਇਸ ਵੇਲੇ ਹਨੇਰਾ ਵੀ ਕਾਫੀ ਆ, ਜਦੋਂ ਲੋਕ ਲੰਘਦੇ ਨੇ ਇੱਕਦਮ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਸ ਕਿਤੇ ਮੂਹਰੇ ਟੋਆ ਆ ਜਾਣਾ। ਸੋ ਇੱਥੇ ਕਾਫੀ ਲਾਗੇ ਇੱਥੇ ਰੈਸਟੋਰੈਂਟ ਵੀ ਆ ਬੈਠਣ ਵਾਸਤੇ, ਖਾਣਾ ਪੀਣਾ ਖਾਣ ਵਾਸਤੇ। ਕੋਈ ਇੱਥੋਂ ਇੰਨੀ ਬਦਬੂ ਵੀ ਆ ਰਹੀ ਆ ਵੀ ਲੋਕ ਉੱਥੇ ਖਾਣਾ ਵੀ ਨਹੀਂ ਖਾ ਸਕਦੇ। ਸੋ ਇੱਥੇ ਮੌਜੂਦ ਮਾਰਕੀਟ ਵਾਲਿਆਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ ਵਾ ਕੀ। ਸੋ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਇਸੇ ਤਰ੍ਹਾਂ ਹੀ ਚੱਲ ਰਿਹਾ। ਇਸ ਨੂੰ ਰਿਪੇਅਰ ਵੀ ਕੀਤਾ ਗਿਆ ਸੀ ਪਰ ਰਿਪੇਅਰ ਨਹੀਂ ਹੋ ਸਕਿਆ। ਬਹੁਤ ਬਹੁਤ ਜਾਣਾ ਸਾਡਾ UPI News ਤੁਹਾਡਾ ਬਹੁਤ ਚੰਗਾ ਸਵਾਗਤ ਹੈ।
ਮੇਰੀ ਨਾਂ ਲੋ ਮੰਗ ਇਹ ਕਰਦੇ ਆ ਕਿ ਦੇਖੋ, ਇੰਨੀ ਵੱਡੀ ਬਿਲਡਿੰਗ ਬਣੀ ਹੋਈ ਆ ਉੱਪਰ ਜਿਮ ਆ, ਥੱਲੇ ਦੋ ਰੈਸਟੋਰੈਂਟ ਚੱਲਦੇ ਪਏ, ਨਾਲ ਠੇਕਾ ਆ, ਤੇ ਇਹਦੀ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਆ, ਰਿਪੇਅਰ ਹੋਣੀ ਚਾਹੀਦੀ ਆ।
ਤੇ ਜਾਵੇ ਜੀ, ਕਿ ਕਾਫੀ ਕਿਤੇ- ਕਿਤਨੇ ਦਿਨਾਂ ਤੋਂ ਪਿਛਲੇ ਕਿੰਨੇ ਦਿਨਾਂ ਤੋਂ ਇੱਦਾਂ ਖਰਾਬ ਹੈ?
ਇਹ ਤਕਰੀਬਨ ਮਹੀਨੇ ਦਾ ਮਹੀਨਾ ਹੋ ਚੱਲਾ।
ਮਹੀਨੇ ਤੋਂ।
ਰਿਪੇਅਰ ਵੀ ਕਰਵਾਇਆ ਸੀ ਆਪ ਖੁਦ, ਆਪ ਕੀ ਉਹਨੂੰ ਕਹਿੰਦੇ ਸੀਵਰੇਜ ਵਾਲਿਆਂ ਨੂੰ ਪੈਸੇ ਦੇ ਕੇ ਵੀ ਰਿਪੇਅਰ ਕਰਾਇਆ, ਪਰ ਗੱਲ ਨਹੀਂ ਬਣੀ ਹੈਗੀ।
ਠੀਕ ਹੈ ਕਿ ਬਹੁਤ ਜਲਦੀ ਇਹ ਠੀਕ ਹੋਣਾ ਚਾਹੀਦਾ। ਜੋ ਇਹ ਟੋਆ ਪਿਆ ਹੋਇਆ ਹੈ ਬਹੁਤ ਹੀ ਹਾਨੀਕਾਰਕ ਹੈ, ਆਉਣ ਜਾਣ ਵਾਸਤੇ ਰਾਹਗੀਰਾਂ ਵਾਸਤੇ ਵੀ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਸਾਡੇ ਗੱਡੀ ਲੰਘਦੀ ਆ ਤੇ ਇਹਦਾ ਜੋ ਪਾਣੀ ਆ ਬਾਰਿਸ਼ ਦਾ ਬਹੁਤ ਲੋਕਾਂ ਦੇ ਉੱਪਰ ਡਿੱਗਦਾ ਗੰਦਾ ਪਾਣੀ। ਸੋ ਸੜਕਾਂ ਦੇ ਵਿੱਚ ਟੋਏ ਅਸੀਂ ਮਰ ਗਏ ਹੋਏ ਹੋਏ। ਤੁਹਾਨੂੰ ਦਿਖਾਉਣਾ ਚਾਹੁੰਦਾ ਇੱਥੇ ਪਾਸੇ ਇੱਕ ਸਾਈਡ ਤੇ ਬਿਲਕੁਲ ਖਾਣ ਪੀਣ ਦਾ ਸਮਾਨ ਜੋ ਇੱਥੇ ਲੋਕ ਖਾਂਦੇ ਪੀਂਦੇ ਨੇ ਆਣ ਕੇ, ਤਾਵੇ ਟਿੱਕਿਆ, ਰੇਹੜੀਆਂ, ਬਰਗਰ, ਔਰ ਇੱਥੇ ਲਾਗੇ ਗੰਨੇ ਦਾ ਜੂਸ। ਔਰ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਬਦਬੂ, ਗੰਦਗੀ, ਬਿਲਕੁਲ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ ਵਾ। ਸੋ ਇੱਥੇ ਮੌਜੂਦ ਲੋਕਾਂ ਨੂੰ ਵੀ ਇਹੀ ਕਿਹਾ, ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਹੈ ਬਿਲਕੁਲ ਜਲਦ ਤੋਂ ਜਲਦ ਇਹ ਠੀਕ ਹੋਣਾ ਚਾਹੀਦਾ। ਦੇਖ ਸਕਦੇ ਹੋ ਉੱਥੋਂ ਪਾਣੀ ਦੇ ਛਿੱਟੇ ਕਿੰਨੀ ਦੂਰ ਤੱਕ ਜਾ ਰਹੇ ਆ। ਇਤਨੀ ਵੱਡੀ ਬੱਸ ਲੰਘ ਰਹੀ ਆ, ਲਾਗਿਓਂ ਮੋਟਰਸਾਈਕਲ ਲੰਘ ਰਿਹਾ ਤੇ ਇਹਨੇ ਛਿੱਟੇ ਪਾਉਣੇ ਆ ਲਾਗੇ ਮੋਟਰਸਾਈਕਲ ਦੇ ਉੱਪਰ, ਸਕੂਟਰ ਵਾਲਿਆਂ ਦੇ ਉੱਪਰ ਬਿਲਕੁਲ ਛਿੱਟੇ ਪੈ ਰਹੇ ਆ। ਸੋ ਇੱਥੇ ਪ੍ਰਸ਼ਾਸਨ ਦੇ ਕੋਲੋਂ ਇਹੀ ਮੰਗ ਕਰਦੇ ਆ ਕਿ ਇਹਨੂੰ ਬਹੁਤ ਜਲਦ ਤੋਂ ਜਲਦ ਠੀਕ ਕਰਾਇਆ ਜਾਵੇ ਤਾਂ ਜੋ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕੀਤਾ ਜਾਵੇ। ਸੋ ਇੱਥੇ ਜੋ ਬਾਈਕ, ਸਕੂਟਰ, ਮੋਟਰਸਾਈਕਲ ਲੰਘਦੇ ਉਹਨਾਂ ਵਾਸਤੇ ਤਾਂ ਬਹੁਤ ਮੁਸ਼ਕਿਲ ਆ। ਗੱਡੀ ਤਾਂ ਫਿਰ ਵੀ ਚਾਰ ਪਹੀਆ ਹੁੰਦੀ ਆ, ਉਸ ਦੀ ਬ੍ਰੇਕ ਲੱਗ ਜਾਂਦੀ ਆ, ਪਰ ਜੋ ਮੋਟਰਸਾਈਕਲ ਆ, ਸਕੂਟਰ ਦੇ ਬੱਚੇ ਵੀ ਆਉਂਦੇ ਆ, ਨਾਲ ਬੈਠੇ ਹੁੰਦੇ ਨੇ, ਤੇ ਉਸ ਉਹਨਾਂ ਵਾਸਤੇ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਘਰੋਂ ਤਿਆਰ ਹੋ ਕੇ ਆਉਂਦੇ ਨੇ ਤੇ ਇੱਥੇ ਆਣ ਕੇ ਉਹਨਾਂ ਦੇ ਜਦੋਂ ਕੱਪੜੇ ਲਿਬੜਦੇ ਨੇ, ਉਹ ਫਿਰ ਪਤਾ ਨਹੀਂ ਕਿਹਨੂੰ ਕਿਹਨੂੰ ਗਾਲਾਂ ਕੱਢਦੇ ਹੋਣਗੇ। ਸੋ ਇੱਥੇ ਲੋਕਾਂ ਦੀ ਵੀ ਇਹੀ ਪ੍ਰਸ਼ਾਸਨ ਤੋਂ ਮੰਗ ਆ ਔਰ ਅਸੀਂ ਆਪਣੇ UPI News channel ਨਾਲ ਹੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਨੂੰ ਬਹੁਤ ਜਲਦ ਤੋਂ ਜਲਦ ਠੀਕ ਕੀਤਾ ਜਾਵੇ। ਅੱਜ ਸੰਡੇ ਹੋਣ ਕਰਕੇ ਅਸੀਂ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਪਰ ਸਾਡਾ ਕਨੈਕਟ ਨਹੀਂ ਹੋ ਸਕਿਆ। ਸੋ ਸਵੇਰੇ ਅਰਲੀ ਮਾਰਨਿੰਗ ਅਸੀਂ ਇਸ ਦਾ ਕਨੈਕਟ ਕਰਾਂਗੇ ਔਰ ਇਸ ਨੂੰ ਠੀਕ ਕਰਾਵਾਂਗੇ।